ਪੁਲਿਸ ਪ੍ਰਸ਼ਾਸਨ ਤੇ ਇੱਕ ਵਾਰ ਫਿਰ ਤੋਂ ਵੱਡਾ ਸਵਾਲ ਖੜਾ ਹੋ ਰਿਹਾ ਹੈ ਸੁਰੱਖਿਆ ਨੂੰ ਲੈ ਕੇ। ਤੁਹਾਨੂੰ ਦੱਸ ਦਈਏ, ਕੱਲ ਸ਼ਾਮ ਨੂੰ ਗਾੜੀ ਹੱਤਾ ਚੌਂਕ ਦੇ ਵਿੱਚ ਜਿਹੜਾ ਏ ਅਜਿਹੀ ਵਾਰਦਾਤ ਸਾਹਮਣੇ ਆਈ ਹੈ ਚੋਰੀ ਦੀ, ਜਿਹਦੇ ਨਾਲ ਕਿ ਪੁਲਿਸ ਪ੍ਰਸ਼ਾਸਨ ਤੇ ਸੁਰੱਖਿਆ ਨੂੰ ਲੈ ਕੇ ਜਿਹੜੇ ਨੇ ਉਹ ਵੱਡੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਜੇਕਰ ਅ, ਪਠਾਨਕੋਟ ਵਿੱਚ ਪੁਲਿਸ ਦੀ ਇੰਨੀ ਸਖਤਿਆਈ ਹੈ, ਥਾਂ ਥਾਂ ਤੇ ਜਿਹੜੀਆਂ ਚੌਂਕੀਆਂ ਨੇ ਉਹ ਬਣਾਈਆਂ ਹੋਈਆਂ ਨੇ, ਤਾਂ ਫਿਰ ਚੋਰ ਜਿਹੜੇ ਨੇ ਆ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹਨਾਂ ਤੇ ਕਾਬੂ ਜਿਹੜਾ ਹੈ ਉਹ ਕਿਉਂ ਨਹੀਂ ਹੋ ਰਿਹਾ? ਲੋਕਾਂ ਵੱਲੋਂ ਇਹ ਸਵਾਲ ਜਿਹੜਾ ਹੈ ਉਹ ਵਾਰ-ਵਾਰ ਪੁੱਛਿਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਨੇ ਆ, ਕੱਲ ਸ਼ਾਮ ਨੂੰ ਕਰੀਬ ਸਵਾ ਚਾਰ ਵਜੇ ਦੀ ਵਾਰਦਾਤ ਹੈ, ਜਦੋਂ ਇੱਕ ਅਣਪਛਾਤੇ ਵਿਅਕਤੀ ਵੱਲੋਂ, ਜਿਹੜਾ ਅਣਪਛਾਤੇ ਨੌਜਵਾਨ ਵੱਲੋਂ ਗਾੜੀ ਹੱਤਾ ਚੌਂਕ ਦੇ ਵਿੱਚ ਦੁਕਾਨ ਦੇ ਸਾਹਮਣੇ ਜਿਹੜਾ ਹੈ ਮੋਟਰਸਾਈਕਲ ਚੋਰੀ ਕਰਕੇ ਅ, ਜਿਹੜਾ ਹੈ ਉਹ ਫਰਾਰ ਹੋ ਗਿਆ ਹੈ। ਜਦੋਂ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਦੇਖੀ ਗਈ ਹੈ ਤਾਂ ਉਸ ਦੇ ਵਿੱਚ ਦਿਖਾਈ ਦੇ ਰਿਹਾ ਸਾਫ਼-ਸਾਫ਼, seven C news ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ ਅ, ਕੈਮਰੇ ਦੇ ਵਿੱਚ, ਸੀਸੀਟੀਵੀ ਫੁਟੇਜ ਦੇ ਵਿੱਚ ਜਿਹੜਾ ਨੌਜਵਾਨ ਹੈ ਬਾਈਕ ਨੂੰ ਰੇਂਗਦਾ ਹੋਇਆ ਨਾਲ ਲੈ ਕੇ ਜਾ ਰਿਹਾ ਹੈ, ਘਸੀਟਦਾ ਹੋਇਆ ਨਾਲ ਲੈ ਕੇ ਜਾ ਰਿਹਾ ਹੈ। ਤੇ ਫਿਰ ਜਦੋਂ ਦੁਕਾਨ ਦੇ ਓਨਰ ਵੱਲੋਂ ਜਿਹੜਾ ਰਿਤੇਸ਼ ਅਗਰਵਾਲ, ਜਿਨ੍ਹਾਂ ਨੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਦੋਂ ਉਹਨਾਂ ਵੱਲੋਂ ਬਾਹਰ ਜਾ ਕੇ ਦੇਖਿਆ ਗਿਆ ਤਾਂ ਮੌਕੇ ਤੇ ਹੀ ਜਿਹੜਾ ਚੋਰ ਹੈ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ ਹੈ। ਤੇ ਇਸ ਮੌਕੇ ਤੇ ਉਹਨਾਂ ਨੇ ਦਰਖਾਸਤ ਕੀਤੀ ਹੈ ਅ, ਪਠਾਨਕੋਟ ਪੁਲਿਸ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ ਕਿ ਜਿਹੜੀ ਐਫ ਆਈ ਆਰ ਹੈ ਉਹ ਦਰਜ ਕਰਵਾਈ ਗਈ ਹੈ। ਤੇ ਪੁਲਿਸ ਅੱਗੇ ਲਗਾਤਾਰ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਜੇਕਰ ਚੌਂਕ ਦੇ ਵਿੱਚ ਲਗਾਈਆਂ ਹੋਈਆਂ ਗੱਡੀਆਂ ਜਿਹੜੀਆਂ ਨੇ ਉਹ ਸੁਰੱਖਿਅਤ ਨਹੀਂ ਹੈ ਤਾਂ ਫਿਰ ਆਮ ਜਨਤਾ ਦਾ ਕੀ ਹੋਵੇਗਾ, ਉਸ ਗਲੀ ਮੁਹੱਲੇ ਦਾ ਕੀ ਹੋਵੇਗਾ ਜਿੱਥੇ ਸੀਸੀਟੀਵੀ ਕੈਮਰਾਸ ਜਿਹੜੇ ਨੇ ਉਹ ਨਹੀਂ ਮੁਹੱਈਆ ਨੇ ਜਾਂ ਨਹੀਂ ਲਗਾਏ ਗਏ। ਇੱਕ ਵੱਡਾ ਸਵਾਲ ਜਿਹੜਾ ਹੈ ਉਹ ਪਠਾਨਕੋਟ ਪੁਲਿਸ ਦੇ ਉੱਤੇ ਖੜਾ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਹੁਣ ਦੇਖਣਾ ਇਹ ਬਣੇਗਾ ਕਿ ਪੁਲਿਸ ਵੱਲੋਂ ਕਿੰਨੀ ਜਲਦੀ ਇਸ ਮਸਲੇ ਦੀ ਜਿਹੜੀ ਹੈ, ਇਸ ਚੋਰ ਦੀ ਭਾਲ ਜਿਹੜੀ ਉਹ ਕੀਤੀ ਜਾਂਦੀ ਹੈ ਤੇ ਇਸ ਕੇਸ ਨੂੰ ਸੁਲਝਾਇਆ ਜਾਂਦਾ ਹੈ। ਆਓ ਇੱਕ ਵਾਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਾਡੇ ਪੱਤਰਕਾਰ ਨਾਲ ਕੀ ਜਾਣਕਾਰੀ ਸਾਂਝਾ ਕੀਤੀ ਰਿਤੇਸ਼ ਅਗਰਵਾਲ ਨੇ, ਜਿਨ੍ਹਾਂ ਦੀ ਦੁਕਾਨ ਦੇ ਅੱਗੇ ਉਹਨਾਂ ਦਾ ਮੋਟਰਸਾਈਕਲ ਜਿਹੜਾ ਹੈ ਉਹ ਚੋਰੀ ਹੋਇਆ ਹੈ।
ਸਰ, ਮੇਰਾ ਨਾਮ ਰਿਤੇਸ਼ ਅਗਰਵਾਲ ਆ। ਕੱਲ੍ਹ ਸਾਡੇ ਇੱਥੇ ਇੱਕ ਵਾਰਦਾਤ ਹੋਈ ਹੈਗੀ ਹੈ। ਸਾਡਾ ਮੋਟਰਸਾਈਕਲ ਚੌਂਕ 'ਚ ਲੱਗਿਆ ਹੋਇਆ ਸੀਗਾ। ਕੋਈ ਸਵਾ ਚਾਰ ਵਜੇ ਨਾਲ ਇੱਕ ਬੰਦਾ ਆਇਆ, ਟੋਪੀ ਪਾਈ ਸੀ ਉਹਨੇ, ਮੋਟਰਸਾਈਕਲ ਉਹਨੇ ਖੋਲ੍ਹਿਆ ਅਤੇ ਰੇੜ ਕੇ ਇੱਧਰ ਚੋਰੀ ਕਰਕੇ ਲੈ ਗਿਆ ਉਹ। ਅਸੀਂ ਉਹਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਸਾਨੂੰ ਲੱਭਿਆ ਨਹੀਂ ਗਿਆ। ਬਾਅਦ 'ਚ ਆਪਾਂ ਕੰਪਲੇਂਟ ਕਰਕੇ ਆਏ ਹਾਂ ਪੁਲਿਸ ਥਾਣੇ। ਤਾਂ ਸਾਡੀ ਇੱਕ ਦਰਖਾਸਤ ਹੈਗੀ ਹੈ ਕਿ ਜੇ ਸਾਡੇ ਚੌਂਕ ਦੇ ਵਿੱਚ ਗੱਡੀਆਂ ਚੋਰੀ ਹੋ ਸਕਦੀਆਂ ਸਾਡੀ ਆਪਣੀਆਂ, ਤਾਂ ਆਮ ਜਨਤਾ ਕਿੰਨੀ ਪਰੇਸ਼ਾਨ ਹੋਏਗੀ, ਕਿਸ ਤਰ੍ਹਾਂ ਉਹਨਾਂ ਦਾ ਹੱਲ ਹੋਏਗਾ, ਕਿਸ ਤਰ੍ਹਾਂ ਨਹੀਂ ਹੋਏਗਾ, ਸਾਨੂੰ ਉਹਦਾ ਜਵਾਬ ਦਿੱਤਾ ਜਾਏ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਸਰ ਮੰਗ ਇਹੀ ਕਰਨੇ ਹੈਗੇ ਕਿ ਪੁਲਿਸ ਪ੍ਰਸ਼ਾਸਨ ਮਾੜੇ ਇੱਕ ਧਿਆਨ ਦੇਵੇ, ਚੋਰੀ ਦੀ ਵਾਰਦਾਤਾਂ ਘੱਟ ਹੋਈ ਹਨ। ਸਾਡੇ ਮੋ ਜੋ ਵੀ ਬਹੁਤ ਮੁਸ਼ਕਿਲ ਨਾਲ ਆਪਾਂ ਇੱਕ ਕਮਾਈ ਕਰਕੇ ਸਾਧਨ ਲੈਂਦੇ ਹਾਂ, ਤੇ ਸਾਡੇ ਸਾਧਨ ਜੋ ਕੋਈ ਚੋਰੀ ਕਰਕੇ ਲੈ ਜਾਂਦਾ ਤੇ ਦੁੱਖ ਤਾਂ ਸਾਨੂੰ ਹੋਣਾ ਹੀ ਹੋਏਗਾ ਸਰ। ਤੇ ਦੁੱਖ ਤੋਂ ਬਚਾਉਣ ਵਾਸਤੇ ਪੁਲਿਸ ਇੱਕੋ ਪ੍ਰਸ਼ਾਸਨ ਹੈਗੀ ਹੈ ਕਿ ਪ੍ਰਸ਼ਾਸਨ ਬਹੁਤ ਕਰਕੇ ਕਿ ਇਹ ਚੋਰੀਆਂ ਨੂੰ ਰੋਕਿਆ ਜਾਏ, ਇਹਨੂੰ ਥੰਮਿਆ ਜਾਏ, ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।